ਮੇਰਾ ਨਾਮ ਸੁਖਵੀਰ ਸਿੰਘ ਆ ਜੀ। ਆ ਕਿਹੜਾ ਪਿੰਡ ਹੈ? ਘਰ ਮੇਰਾ ਮਾਦਪੁਰਾ ਜੀ। ਕਿੱਥਾਂ ਰਹਿੰਦੇ ਆ ਢਿੰਦੇਲ ਕੋਰੋਡ ਦੇ ਉੱਤੇ। ਕੀ ਮਾਮਲਾ ਹੋਇਆ? ਮਾਮਲਾ ਇਹ ਹੋਇਆ ਜੀ ਅਸੀਂ ਤਾਂ ਆਪਦੇ ਘਰੇ ਪਏ ਸੀ ਸਹਿਸਵਾ ਮੈਂ ਪਿਆ ਬਾਪੂ ਬਾਪੂ ਜੀ ਫਾਦਰ ਸਾਹਿਬ ਮੇਰੇ ਨਾਲ ਮੇਰੇ ਪਏ ਨੇ ਮੰਜੇ ਦੇ ਉੱਤੇ। ਨਾਲ ਇੱਕ ਦੀਵਾਨ ਬੈੱਡ ਪਿਆ ਸੀ ਉੱਥੇ ਮੇਰਾ ਭਾਈ ਪਿਆ। ਨਾਲੇ ਸਾਡੀ ਭੈਣ ਪਈ ਆ। ਮੈਂ ਥੱਲੇ ਫਰਸ਼ ਤੇ ਪਿਆ ਸੀਗਾ ਜੀ। ਵਾਚਾਨ ਚੱਕ ਮੇਰਾ ਭਾਨਾ ਜੀ ਕਮਲਪ੍ਰੀਤ ਸਿੰਘ ਸੁਲਤਾਨਪੁਰ ਤੋਂ ਜੀ ਚਾਨ ਚੱਕ ਆਇਆ ਸੰਤਾ ਪਤਾ ਨਹੀਂ ਮੇਰਾ ਕੋਈ ਉਹਨਾਂ ਨਾਲ ਰੌਲਾ ਨਹੀਂ ਮੈਂ ਜਾਣਦਾ ਨਹੀਂ 5 ਸਾਲ ਹੋ ਗਏ ਮੈਨੂੰ ਮੈਂ ਤਾਂ ਉੱਥੇ ਛੱਡਿਆ ਹੋਇਆ ਨਸ਼ੇੜੀ ਬਹੁਤ ਹੋਇਆ ਸੀ ਮੈਂ ਭਾਣੇ ਤੁਸੀਂ ਆਜਿਆ ਕਰੋ ਤੇਰਾ ਮੁੰਡਾ ਤੇਰੇ ਘਰੇ ਨਾਲ ਮੇਰੇ ਨਿਆਣੇ ਖਰਾਬ ਕਰਦੇ ਬਸ ਉਹ ਬਾਹਰੋਂ ਆਇਆ ਜੀ ਉਹਦੇ ਕੋਲ ਇੱਕ ਪਾਈਪ ਦੀ 2.5 ਫੁੱਟ ਦਾ 10 ਕਿਲੋ ਦਾ ਹਜ਼ਾਰ ਜਿਹੜਾ ਲੈ ਕੇ ਆਇਆ ਦਰ ਖੋਲ ਕੇ ਸਿੱਧਾ ਉਹਨੇ ਮੇਰੇ ਉੱਤੇ ਅਟੈਕ ਕੀਤਾ ਜੀ ਆਓ ਮੇਰੇ ਸਿਰ ਤੇ ਅਟੈਕ ਕਰਨ ਲੱਗਾ ਮੈਂ ਤਾਂ ਪਤਾ ਨਹੀਂ ਦੀ ਮੈਂ ਤਾਂ ਥੱਲੇ ਪਾਰਚ ਦੇ ਪਿਆ ਸੀ ਮੈਂ ਮੂਹਰੇ ਆਪਣੀ ਬਾਹ ਕਰ ਲੀਆ ਮੇਰੀ ਉਹਨੇ ਬਾਅਦ ਇਤੇ ਕੂਣੀ ਤੇ ਮਾਰਿਆ ਮੇਰੀ ਕੂਣੀ ਖਤਮ ਕਰਤੀ ਤੋੜਤੀ ਜਮਾਈ ਜਦੋਂ ਦੂਆ ਪੈਰ ਮਾਰ ਲੱਗਾਈ ਮੇਰੇ ਫਾਦਰ ਸਾਹਿਬ ਦੰਦ ਉੱਤ ਕੇ ਮੂਹਰੇ ਆ ਕੇ ਮੇਰੇ ਫਾਦਰ ਸਾਹਿਬ ਦੇ ਸਿਰ ਤੇ ਮਾਰਿਆ ਜਦੋਂ ਤੀਆ ਮੇਰੇ ਫੇਰ ਸਿਰ ਤੇ ਮਾਰ ਲੱਗਿਆ ਜੀ ਫਾਦਰ ਸਾਹਿਬ ਮੇਰੇ ਫੇਰ ਆ ਕੇ ਉਹਨੇ ਮੇਰੇ ਫਾਦਰ ਸਾਹਿਬ ਤੇ ਤੀਆ ਫੇਰ ਮਾਰਿਆ ਜਾਨੂੰ ਮੈਂ ਆਪਣਾ ਢੱਣ ਲੱਗਾ ਜੀ ਮੇਰੇ ਆ ਢਿੱਡ ਦੇ ਉੱਤੇ ਮੇਰੇ ਪੱਟਾਂ ਤੇ ਮੇਰੀ ਢੂਹੀ ਤੇ ਮੇਰੇ ਉਹਨੇ ਘੱਟੋ ਘੱਟ 10 12 ਬਾਰ ਕੀਤਾ ਜੀ ਵੱਧ ਮੇਰੇ ਸਿਰ ਤੇ ਨੂੰ ਕਰ ਰਿਹਾ ਤੂੰ ਜਦ ਤੀਜਾ ਚੌਥਾ ਬਾਰ ਮੇਰੇ ਸਿਰ ਤੇ ਨੂੰ ਕਰਨ ਲੱਗਾ ਮੇਰੇ ਫਾਦਰ ਦਾਨੋ ਮੇਰਾ ਜਿਹੜਾ ਭਾਈ ਸੀ ਉਹ ਫੌਜੀ ਕੋਲ ਬੈਠਾ ਸੀ ਉਹ ਭੱਜ ਕੇ ਆਇਆ ਕਿ ਉਹਨੇ ਲੱਤਾਂ ਦੇ ਵਿੱਚੋਂ ਫੜ ਲਿਆ ਲੱਤਾਂ ਦੇ ਵਿੱਚੋਂ ਫੜ ਫੜ ਕੇ ਜੀ ਤਿੰਨ ਚਾਰ ਪਾਈਪ ਉਹਨੇ ਉਹਦੇ ਵੀ ਮਾਰੀ ਸਰਕਾਰ ਕਰਕੇ ਜੀ ਅਸੀਂ ਫੜ ਲਿਆ ਫੜ ਫੜ ਕੇ ਪਾਈਪ ਖੋ ਕੇ ਉਹਨੂੰ ਅਸੀਂ ਕਮਰੇ 'ਚ ਬੰਦ ਕਰਕੇ ਸਿੱਟਤਾ ਬੰਦ ਕਰਕੇ ਸਿੱਟਿਆ ਬਾਅਦ 'ਚ ਜੀ ਅਸੀਂ ਪੁਲਿਸ ਨੂੰ ਸੱਦਿਆ ਪੁਲਿਸ ਨੂੰ ਸੱਦ ਕੇ ਅਸੀਂ ਉਹ ਫੜਾਤਾ 112 ਨੰਬਰ ਤੇ ਕੰਪਲੇਟ ਪਾਈਪ ਕੰਪਲੇਟ ਪਾਈਪ ਪੁਲਿਸ ਵਾਲੇ ਪੀਸੀਆਰ ਵਾਲੇ ਲੈ ਗਏ ਜੀ ਉਹ ਤੋਂ ਬਾਅਦ 'ਚ ਅਸੀਂ ਇੱਥੇ ਆ ਕੇ ਦਾਖਲ ਹੋ ਗਏ ਸਰਕਾਰੀ ਹਸਪਤਾਲ ਦੇ ਵਿੱਚ ਉਹਨੂੰ ਸਿੱਧਾ ਹਲੇ ਵੀ ਥਾਣੇ ਦੇ ਵਿੱਚ ਬੈਠਾ ਧਮਕੀਆਂ ਦੇ ਰਿਹਾ ਈ 2 ਸਾਲ ਫਸਾ ਦੋ 3 ਸਾਲ ਫਸਾ ਦੋ ਤੇਰੇ ਬੱਚੇ ਨੇ ਆਣੇ ਤੇਰਾ ਬੱਚੇ ਤੂੰ ਮੈਂ ਤੁਹਾਨੂੰ ਖਤਮ ਕਰਨਾ ਮੈਂ ਛੱਡਣਾ ਨਹੀਂ ਸਾਡਾ ਕੋਈ ਉਹਨਾਂ ਨਾਲ ਲੜਾਈ ਝਗੜਾ ਨਹੀਂ ਹੈਗਾ ਜੀ ਕੋਈ ਸਾਡੀ ਰਾਂਝੇਸ਼ ਨਹੀਂ ਮੇਰਾ ਖੁੱਦਾ ਸਗਾ ਭਾਣ ਜਾ ਲੱਗਦਾ ਭੈਣ ਵੀ ਸਾਡੀ ਉੱਥੇ ਈ ਮੈਨੂੰ ਇਹ ਨਹੀਂ ਪਤਾ ਉਹਨੇ ਮੇਰੇ ਤੇ ਕਿਉਂ ਮਾਰਨ ਦਾ ਅਟੈਕ ਕੀਤਾ ਹੁਣ ਵੀ ਉਹ ਕਹਿ ਰਿਹਾ ਤੈਨੂੰ ਖਤਮ ਕਰਨਾ ਮੇਰੀ ਪ੍ਰਸ਼ਾਸਨ ਮੂਹਰੇ ਈ ਮੰਗ ਆ ਜੀ ਜੋ ਬਣਦੀ ਕਾਰਵਾਈ ਜੋ ਤਾਰਾ ਜੋ ਕੁਝ ਵੀ ਕਰਨਾ ਜੀ ਉਹ ਤੇ ਉਹ ਕਾਰਵਾਈ ਕੀਤੀ ਜਾਵੇ ਤੇ ਮੇਰੀ ਜਾਨ ਦਾ ਕੋਈ ਹੱਲ ਕੀਤਾ ਜਾਵੇ ਮੇਰੇ ਬੱਚਿਆਂ ਦੀ ਜਾਨ ਨੂੰ ਵੀ ਉਹ ਤੋਂ ਖਤਰਾ ਜੀ ਮੈਨੂੰ ਵੀ ਖਤਰਾ ਇਸ ਟਾਈਮ ਵੀ ਉਹ ਸਦਾ ਕਹਿ ਰਿਹਾ ਸਾਰਿਆਂ ਨੂੰ ਖਤਮ ਕਰ ਦੇਣਾ ਇਹ ਕੱਦੂ ਦੀ ਗੱਲ ਹੈ ਜੀ ਇਹ ਕੱਲ ਦੀ ਗੱਲ ਹੈ ਜੀ 2:10 ਦੇ ਉੱਤੇ ਆਇਆ 2:05 ਤੱਕ ਤਾਂ ਜੀ ਉਹਨੇ ਸਾਡਾ ਸਾਰਾ ਕੁਝ ਕਰਤਾ ਕੀ ਹਥਿਆਰ ਕਿਹੜੇ ਸੀ ਹਥਿਆਰ ਉਹਦੇ ਕੋਲ ਲੋਹੇ ਦਾ ਪੈਪ ਸੀਗਾ ਜੀ 2 ਢਾਈ ਫੁੱਟ ਦਾ 8 10 8 7 8 ਕਿਲੋ ਆਪਾਰਾ ਪਾਇਆ 10 ਕਿਲੋ ਪਾਇਆ ਕਾਰਨ ਕੀ ਲੱਗਦਾ ਤੁਹਾਨੂੰ ਕਾਰਨ ਦੇਖੋ ਜੀ ਹੁਣ ਉਹਨੂੰ ਪਤਾ ਮੈਨੂੰ ਤਾਂ ਪਤਾ ਹੀ ਨਹੀਂ ਅਸੀਂ ਤਾਂ ਘਰੇ ਪਏ ਸੀ ਜਿਹੜਾ ਮਤਲਬ ਪਾਈਪ ਲੈ ਕੇ ਨਾਲ ਪਾਈਪ ਲੈ ਕੇ ਪੂਰੇ ਮਤਲਬ ਉਹ ਆਪਣੀ ਕਾਰਵਾਈ ਤੇ ਖਤਮ ਕਰਨ ਨੂੰ ਆਇਆ ਤੇ ਉਹ ਕਹਿੰਦਾ ਮੈਂ ਤੈਨੂੰ ਖਤਮ ਕਰਨ ਆਇਆ ਪਰਮਾਤਮਾ ਨੇ ਬਚਾਇਆ ਜੀ ਅਸ਼ਾ ਕਰਦਾ ਕੋਈ ਨਜਾ ਖੰਦਾ ਜੀ ਸਭ ਕੋ ਖੰਦਾ ਵੈਸੇ ਕਰਕੇ ਤਾਂ ਜਿਉ ਮੈਂ ਰੁਕਿਆ ਸੀ ਭਾਈ ਸਾਡੇ ਘਰੇ ਨਾ ਆਇਆ ਕਰ ਤੂੰ ਕਿਹਕੇ ਜੀ ਦੇ ਖੱਟਾ ਮੇਰੇ ਪਤਾ ਹੀ ਦੇ ਸਿਰ ਦੇ ਉੱਤੇ ਦੋ ਵਾਰ ਕੀਤਾ ਨੇ ਜੀ ਪਿਆ ਬਣਾਉ ਨਹੀਂ ਉਹਨਾਂ ਦੀ 72 ਸਾਲ ਉਮਰ ਆ ਜੀ ਇੱਕ ਵਾਰ ਉਹਨਾਂ ਦੇ ਢਿੱਡ ਦੇ ਉੱਤੇ ਕੀਤਾ ਜੀ ਉਹਨੇ ਮੰਗ ਹੀ ਕਰਦੇ ਆ ਜੀ ਸਾਡੀ ਬਾ ਚਾਨ ਦੀ ਸਖਸ਼ਾ ਕੀਤੀ ਜਾਵੇ ਜੋ ਬੰਦੀ ਕਾਰਵਾਈ ਆ ਉਹ ਤੇ ਕੀਤੀ ਜਾਵੇ ਸਾਨੂੰ ਇਹ ਬੰਦੇ ਤੋਂ ਮੇਰੇ ਜਵਾਕਾਂ ਦਾ ਮੇਰੇ ਮਾਤਾ ਪਿਤਾ ਦਾ ਮੇਰੇ ਭਾਈ ਦਾ ਤੇ ਮੇਰਾ ਜਾਨ ਦਾ ਖਤਰਾ ਆ ਜੀ ਮੈਨੂੰ ਇਹ ਖਤਮ ਕਰ ਦੂਗਾ ਜੀ ਉਹ ਸਿੱਧਾ ਕਹਿ ਰਿਹਾ ਮੈਂ ਖਤਮ ਕਰਨਾ ਜਿੱਥੇ ਮੈਨੂੰ ਬਸੋਣਾ ਬਸਾ ਦੋ ਜਿੱਦਨ ਮੈਂ ਛੁੱਟ ਗਿਆ ਜਾਂ ਤੁਹਾਨੂੰ ਸਾਰਿਆਂ ਨੂੰ ਖਤਮ ਕਰਨਾ ਕੀ ਲੈ ਗਏ ਮੇਰਾ ਡਾਕਟਰ ਜੀ ਤੇਜ ਜੀ ਡਾਕਟਰ ਸਾਹਿਬ ਇੱਕ ਮਾਰਕ ਤੋਂ ਕੇਸ ਹੈ ਕੀ ਡਿਟੇਲ ਹੈ ਹਾਂ ਜੀ ਕੱਲ तकरीबन ਦੁਪਹਿਰੇ 3:48 ਮਿੰਟ ਤੇ ਸਾਡੇ ਕੋਲ ਦੋ ਪੇਸ਼ੈਂਟ ਆਏ ਸੀ ਐਮ ਐਲ ਸੀ ਲੜਾਈ ਦੇ ਕੇਸ ਇੱਕ ਦਾ ਨਾਮ ਸੁਖਵੀਰ ਸਿੰਘ ਸੀ son of ਅਮਰਜੀਤ 42 ਸਾਲ ਤੇ ਫਿਰ ਉਹਦੇ ਪਿਤਾ ਜੀ ਨੇ ਅਮਰਜੀਤ ਸਿੰਘ ਤੇ son of ਸ਼ਮਸ਼ਾ ਸਿੰਘ 72 ਸਾਲ ਉਹਦੀ ਉਮਰ ਤੇ ਮਾਦਪੁਰ ਤੋਂ ਉਹੋ ਲੜਾਈ ਇਹ ਸਾਡੇ ਕੋਲ ਆਈ ਸੀ ਸਰ ਸਟਾਤਾ ਜਿਹੜਾ ਵੀ ਮੈਡੀਕਲ ਰਿਪੋਰਟ ਹੁੰਦੀ ਹੈ ਜੀ ਉਹਦੇ ਵਿੱਚ ਪਤਾ ਲੱਗੇਗਾ ਮੈਂ ਬੇਸਿਕਲੀ ਨਹੀਂ ਕੰਡਕਟ ਕੀਤਾ ਮੇਰੇ ਤੋਂ ਪਹਿਲਾਂ ਜਿਹੜੇ ਡਾਕਟਰ ਸਾਹਿਬ ਸੀ ਉਹਨਾਂ ਨੇ ਕੀ ਨਾਮ ਉਹ ਮੇਰਾ ਨਾਮ ਸੁਖਵੀਰ ਸਿੰਘ ਆ ਜੀ ਆ ਕਿਹੜਾ ਪਿੰਡ ਹੈ ਘਰ ਮੇਰਾ ਮਾਦਪੁਰਾ ਜੀ ਖੇਤਾਂ 'ਚ ਰਹਿੰਦੇ ਆ ਢਿੰਦੇਰ ਲੋਪੋ ਰੋਡ ਦੇ ਉੱਤੇ ਕੀ ਮਾਮਲਾ ਹੋਇਆ ਮਾਮਲਾ ਇਹ ਹੋਇਆ ਜੀ ਅਸੀਂ ਤਾਂ ਆਪਦੇ ਘਰੇ ਪਾਇਤੀਏ ਸਹਿਸਵਾ ਮੈਂ ਪਿਆ ਬਾਪੂ ਬਾਪੂ ਜੀ ਫਾਦਰ ਸਾਹਿਬ ਮੇਰੇ ਨਾਲ ਮੇਰੇ ਪਏ ਨੇ ਮੰਜੇ ਦੇ ਉੱਤੇ ਨਾਲ ਇੱਕ ਦੀਵਾਨ ਬੈੱਡ ਪਿਆ ਸੀ ਉੱਥੇ ਮੇਰਾ ਭਾਈ ਪਿਆ ਨਾਲੇ ਸਾਡੀ ਭੈਣ ਪਈ ਆ ਮੈਂ ਥੱਲੇ ਫਰਸ਼ ਤੇ ਪਿਆ ਦੀ ਜੀ ਬਾਚਾਂਣ ਚੱਕ ਮੇਰਾ ਭਾਣਜਾ ਕਮਲਪ੍ਰੀਤ ਸਿੰਘ ਸੁਲਤਾਨਪੁਰ ਤੋਂ ਜੀ ਚਾਂਣ ਚੱਕ ਆਇਆ ਸੰਤਾ ਪਤਾ ਨਹੀਂ ਮੇਰਾ ਕੋਈ ਉਹਨਾਂ ਰੌਲਾ ਨਹੀਂ ਮੈਂ ਜਾਣਦਾ ਨਹੀਂ 5 ਸਾਲ ਹੋ ਗਏ ਮੈਨੂੰ ਮੈਂ ਤਾਂ ਉੱਥੇ ਛੱਡਿਆ ਹੋਇਆ ਨਸ਼ੇੜੀ ਬਹੁਤ ਹੋਇਆ ਸੀ ਮੈਂ ਭੈਣੇ ਤੁਸੀਂ ਆਜਿਆ ਕਰੋ ਤੇਰਾ ਮੁੰਡਾ ਮੇਰੇ ਘਰੇ ਨਾਲ ਮੇਰੇ ਨਿਆਣੇ ਖਰਾਬ ਕਰਦੇ ਬਸੋ 12 ਆਇਆ ਜੀ ਉਹਦੇ ਕੋਲ ਇੱਕ ਪਾਈਪ ਦੀ 2.5 ਫੁੱਟ ਦਾ 10 ਕਿਲੋ ਦਾ ਹਜ਼ਾਰ ਜਿਹੜਾ ਲੈ ਕੇ ਆਇਆ ਦਰ ਖੋਲ ਕੇ ਸਿੱਧਾ ਉਹਨੇ ਮੇਰੇ ਉੱਤੇ ਅਟੈਕ ਕੀਤਾ ਜੀ। ਆਓ ਮੇਰੇ ਸਿਰ ਤੇ ਅਟੈਕ ਕਰਨ ਲੱਗਾ ਮੈਂ ਤਾਂ ਪਤਾ ਨਹੀਂ ਦੀ ਮੈਂ ਤਾਂ ਥੱਲੇ ਪਾਰਚ ਦੇ ਪਿਆ ਸੀ ਮੈਂ ਮੂਹਰੇ ਆਪਣੀ ਬਾਹ ਕਰ ਲੀਆ। ਮੇਰੀ ਉਹਨੇ ਬਾਹ ਦੇ ਉੱਤੇ ਕੂਣੀ ਤੇ ਮਾਰਿਆ ਮੇਰੀ ਕੂਣੀ ਖਤਮ ਕਰਤੀ ਤੀ ਤੋੜਤੀ ਜਮਾਈ। ਜਾਂਦੋ ਦੂਆ ਪੈਰ ਮਾਰਨ ਲੱਗਾ ਜੀ ਮੇਰੇ ਫਾਦਰ ਸਾਹਿਬ ਦੰਦਕ ਉੱਠ ਕੇ ਮੂਹਰੇ ਆ ਕੇ ਮੇਰੇ ਫਾਦਰ ਸਾਹਿਬ ਦੇ ਸਿਰ ਤੇ ਮਾਰਿਆ। ਜਾਦੋ ਤੀਆ ਮੇਰੇ ਫੇਰ ਸਿਰ ਤੇ ਮਾਰ ਲੱਗਿਆ ਜੀ ਫਾਦਰ ਸਾਹਿਬ ਮੇਰੇ ਫੇਰਾ ਕੇ ਉਹਨੇ ਮੇਰੇ ਫਾਦਰ ਸਾਹਿਬ ਤੇ ਤੀਆ ਫੇਰ ਮਾਰਿਆ ਜਾਨੂ ਮੈਂ ਆਪਣਾ ਢੱਣ ਲੱਗਾ ਜੀ ਮੇਰੇ ਆ ਢਿੱਡ ਦੇ ਉੱਤੇ ਮੇਰੇ ਪੱਟਾਂ ਤੇ ਮੇਰੀ ਢੂਵੀ ਤੇ ਮੇਰੇ ਉਹਨੇ ਘੱਟੋ ਘੱਟ 10 12 ਬਾਰ ਕੀਤਾ ਜੀ ਵੱਧ ਮੇਰੇ ਸਿਰ ਤੇ ਨੂੰ ਕਰ ਰਿਹਾ ਤੂੰ ਜਾਂ ਤੀਜਾ ਚੌਥਾ ਬਾਰ ਮੇਰੇ ਸਿਰ ਤੇ ਨੂੰ ਕਰਨ ਲੱਗਾ ਮੇਰੇ ਫਾਦਰ ਸਾਹਿਬ ਫੇਰ ਆ ਕੇ ਮੂਹਰੇ ਉਹਨਾਂ ਦੇ ਢਿੱਡ ਤੇ ਫੇਰ ਬਾਰ ਹੋਇਆ ਜਾਨੂ ਮੇਰਾ ਜਿਹੜਾ ਭਾਈ ਥੀ ਉਹ ਫੌਜੀ ਕੋਲ ਬੈਠਾ ਸੀ ਉਹ ਭੱਜ ਕੇ ਜਾ ਕੇ ਜੀ ਉਹਨੇ ਲੱਤਾਂ ਦੇ ਵਿੱਚੋਂ ਫੜ ਲਿਆ ਲੱਤਾਂ ਦੇ ਵਿੱਚੋਂ ਫੜ ਫੜ ਕਾਰ ਕਰਕੇ ਜੀ ਅਸੀਂ ਫੜ ਲਿਆ ਫਾੜ ਫੋੜ ਕੇ ਪਾਈਪ ਖੋ ਕੇ ਉਹਨੂੰ ਅਸੀਂ ਕਮਰੇ 'ਚ ਬੰਦ ਕਰਕੇ ਸਿੱਟਤਾ। ਬੰਦ ਕਰਕੇ ਸਿੱਟਿਆ ਬਾਅਦ 'ਚ ਜੀ ਅਸੀਂ ਪੁਲਿਸ ਨੂੰ ਸੱਦਿਆ ਪੁਲਿਸ ਨੂੰ ਸੱਦ ਕੇ ਅਸੀਂ ਉਹ ਫੜਾਤਾ 112 ਨੰਬਰ ਤੇ ਕਮਪਲੇਟ ਪਾਈਤੀ। ਕਮਪਲੇਟ ਪਾਈ ਪੁਲਿਸ ਵਾਲੇ ਪੀਸੀਆਰ ਵਾਲੇ ਲੈ ਗਏ ਜੀ ਉਹ ਤੋਂ ਬਾਅਦ 'ਚ ਅਸੀਂ ਇੱਥੇ ਆ ਕੇ ਦਾਖਲ ਹੋ ਗਏ ਸਰਕਾਰੀ ਹਸਪਤਾਲ ਦੇ ਵਿੱਚ। ਹੁਣ ਉਹ ਸਿੱਧਾ ਹਲੇ ਵੀ ਥਾਣੇ ਦੇ ਵਿੱਚ ਬੈਠਾ ਧਮਕੀਆਂ ਦੇ ਰਿਹਾ ਜੀ 2 ਸਾਲ ਫਸਾ ਦੋ 3 ਸਾਲ ਫਸਾ ਦੋ ਤੇਰੇ ਬੱਚੇ ਨਿਆਣੇ ਤੇਰਾ ਬੱਚੇ ਤੂੰ ਮੈਂ ਤੁਹਾਨੂੰ ਖਤਮ ਕਰਨਾ ਮੈਂ ਛੱਡਣਾ ਨਹੀਂ। ਸਾਡਾ ਕੋਈ ਉਹਨਾਂ ਨਾਲ ਲੜਾਈ ਝਗੜਾ ਨਹੀਂ ਹੈਗਾ ਜੀ ਕੋਈ ਸਾਡੀ ਰਾਂਝੇਸ਼ ਨਹੀਂ ਮੇਰਾ ਖੁੱਦਾ ਸਗਾ ਭਾਣ ਜਾ ਲੱਗਦਾ ਭੈਣ ਵੀ ਸਾਡੀ ਉੱਥੇ ਧੀ ਮੈਨੂੰ ਇਹ ਨਹੀਂ ਪਤਾ ਉਹਨੇ ਮੇਰੇ ਤੇ ਕਿਉਂ ਮਾਰਨ ਦਾ ਅਟੈਕ ਕੀਤਾ ਹੁਣ ਵੀ ਉਹ ਕਹਿ ਰਿਹਾ ਤੈਨੂੰ ਖਤਮ ਕਰਨਾ ਮੇਰੀ ਪ੍ਰਸ਼ਾਸਨ ਮੂਰੇ ਇਹੀ ਮੰਗ ਆ ਜੀ ਜੋ ਬਣਦੀ ਕਾਰਵਾਈ ਜੋ ਧਾਰਾ ਜੋ ਕੁਝ ਵੀ ਕਰਨਾ ਜੀ ਉਹਦੇ ਤੇ ਉਹ ਕਾਰਵਾਈ ਕੀਤੀ ਜਾਵੇ ਤੇ ਮੇਰੀ ਜਾਨ ਦਾ ਕੋਈ ਹੱਲ ਕੀਤਾ ਜਾਵੇ ਮੇਰੇ ਬੱਚਿਆਂ ਦੀ ਜਾਨ ਨੂੰ ਵੀ ਉਹ ਤੋਂ ਖਤਰਾ ਜੀ ਮੈਨੂੰ ਵੀ ਖਤਰਾ ਇਸ ਟਾਈਮ ਵੀ ਉਹ ਸਿੱਧਾ ਕਹਿ ਰਿਹਾ ਸਾਰਿਆਂ ਨੂੰ ਖਤਮ ਕਰ ਦੇਣਾ ਇਹ ਕਦੋਂ ਦੀ ਗੱਲ ਹੈ ਜੀ ਇਹ ਕੱਲ ਦੀ ਗੱਲ ਹੈ ਜੀ 2:00 ਵਜੇ 10 ਮਿੰਟ ਦੇ ਉੱਤੇ ਆਇਆ 2:00 ਵਜੇ 5 ਮਿੰਟ ਤੱਕ ਤਾਂ ਜੀ ਉਹਨੇ ਸਾਡਾ ਸਾਰਾ ਕੁਝ ਕਰਤਾ ਕੀ ਹਥਿਆਰ ਕਿਹੜੇ ਜੀ ਹਥਿਆਰ ਉਹਦੇ ਕੋਲ ਲੋਹੇ ਦਾ ਪੈਪ ਸੀਗਾ ਜੀ 2 2.5 ਫੁੱਟ ਦਾ 8 10 8 7 8 ਕਿਲੋ ਆਪਾਰਾ ਪਾਇਆ ਸੀ 10 ਕਿਲੋ ਪਾਇਆ ਸੀ ਕਾਰਨ ਕੀ ਲੱਗਦਾ ਤੁਹਾਨੂੰ ਕਾਰਨ ਦੇਖੋ ਜੀ ਹੁਣ ਉਹਨੂੰ ਪਤਾ ਮੈਨੂੰ ਤਾਂ ਪਤਾ ਹੀ ਨਹੀਂ ਅਸੀਂ ਤਾਂ ਘਰੇ ਪਏ ਸੀ ਜਿਹੜਾ ਮਤਲਬ ਪਾਇਪ ਲੈ ਕੇ ਨਾਲ ਪਾਇਪ ਲੈ ਕੇ ਪੂਰੇ ਮਤਲਬ ਉਹ ਆਪਣੀ ਕਾਰਵਾਈ ਤੇ ਖਤਮ ਕਰਨ ਨੂੰ ਆਇਆ ਸੀ ਉਹ ਕਹਿੰਦਾ ਮੈਂ ਤੈਨੂੰ ਖਤਮ ਕਰਨ ਆਇਆ ਪਰਮਾਤਮਾ ਨੇ ਬਚਾਇਆ ਜੀ ਅਸ਼ਾ ਕਰਦਾ ਕੋਈ ਨਜਾ ਖੰਦਾ ਜੀ ਸਭ ਕੋ ਖੰਦਾ ਮੈਸੇਜ ਕਰਕੇ ਤਾਂ ਜਿਉ ਮੈਂ ਰੁਕਿਆ ਸੀ ਦੀ ਭਾਈ ਸਾਡੇ ਘਰੇ ਨਾ ਆਇਆ ਕਰ ਤੂੰ ਡਾਕਟਰ ਜੀ ਦੇ ਰੱਟਾ ਕਿੱਥੇ ਕਿੱਥੇ ਮੇਰੇ ਪਤਾ ਹੀ ਦੇ ਸਿਰ ਦੇ ਉੱਤੇ ਦੋ ਬਾਰ ਕੀਤਾ ਨੇ ਜੀ ਪਾਇਪ ਬਣਾਉ ਨਹੀਂ ਉਹਨਾਂ ਦੀ 72 ਸਾਲ ਉਮਰ ਆ ਜੀ ਇੱਕ ਬਾਰ ਉਹਨਾਂ ਦੇ ਢਿੱਡ ਦੇ ਉੱਤੇ ਕੀਤਾ ਜੀ ਉਹਨੇ ਮੰਗੇ ਹੀ ਕਰਦੇ ਆ ਜੀ ਸਾਡੀ ਬਾ ਚਾਨ ਦੀ ਸਖਸ਼ਾ ਕੀਤੀ ਜਾਵੇ ਜੋ ਬੰਦੀ ਕਾਰਵਾਈ ਆ ਉਹ ਤੇ ਕੀਤੀ ਜਾਵੇ ਸਾਨੂੰ ਇਹ ਬੰਦੇ ਤੋਂ ਮੇਰੇ ਜਵਾਕਾਂ ਦਾ ਮੇਰੇ ਮਾਤਾ ਪਿਤਾ ਦਾ ਮੇਰੇ ਭਾਈ ਦਾ ਤੇ ਮੇਰਾ ਜਾਨ ਦਾ ਖਤਰਾ ਜੀ ਮੈਨੂੰ ਇਹ ਖਤਮ ਕਰ ਦੂਗਾ ਜੀ ਉਹ ਸੱਦਾ ਕਹਿ ਰਿਹਾ ਮੈਂ ਖਤਮ ਕਰਨਾ ਜਿੱਥੇ ਮੈਨੂੰ ਫਸਾਉਣਾ ਫਸਾਉ ਉਹ ਜਦੋਂ ਮੈਂ ਛੁੱਟ ਗਿਆ ਜਾਂ ਤੁਹਾਨੂੰ ਸਾਰਿਆਂ ਨੂੰ ਖਤਮ ਕਰਨਾ ਮੇਰਾ ਡਾਕਟਰ ਜੀ ਤੇਜ ਜੀ ਡਾਕਟਰ ਸਾਹਿਬ ਇੱਕ ਮਾਰਕ ਪੇਸ ਹੈ ਕੀ ਡਿਟੇਲ ਹੈ ਹਾਂ ਜੀ ਕੱਲ तकरीबन ਦੁਪਹਿਰੇ 3:48 ਮਿੰਟ ਤੇ ਸਾਡੇ ਕੋ ਦੋ ਪੇਸ਼ੈਂਟ ਆਏ ਸੀ ਐਮ ਐਲ ਸੀ ਲੜਾਈ ਦੇ ਕੇ ਇੱਕ ਦਾ ਨਾਮ ਸੁਖਵੀਰ ਸਿੰਘ ਸੀ son of ਅਮਰਜੀਤ 42 ਸਾਲ ਤੇ ਫਿਰ ਉਹਦੇ ਪਿਤਾ ਜੀ ਨੇ ਅਮਰਜੀਤ ਸਿੰਘ ਤੇ son of ਸ਼ਮਸ਼ਾ ਸਿੰਘ 72 ਸਾਲ ਉਮਰ ਤੇ ਮਾਦਪੁਰ ਤੋਂ ਉਹ ਉਹ ਲੜਾਈ ਕੇ ਸਾਡੇ ਕੋ ਆਏ ਸੀ ਸਟਾਫ ਦਾ ਜਿਹੜਾ ਵੀ ਮੈਡੀਕਲ ਰਿਪੋਰਟ ਹੁੰਦੀ ਹੈ ਜੀ ਉਹਦੇ ਵਿੱਚ ਪਤਾ ਲੱਗੇਗਾ ਮੈਂ ਬੇਸਿਕਲੀ ਨਹੀਂ ਕੰਡਕਟ ਕੀਤਾ ਮੇਰੇ ਤੋਂ ਪਹਿਲਾਂ ਜਿਹੜੇ ਡਾਕਟਰ ਸਾਥੀ ਉਹਨਾਂ ਨੇ